ਪੁਰਾਣੇ ਸਮੇਂ ਦੀ ਗੱਲ ਹੈ, ਚੀਨ ਵਿੱਚ ਤਿੰਨ ਸਾਧੂ ਰਿਹਾ ਕਰਦੇ ਸੀ। ਉਹਨਾਂ ਨੇ ਆਪਣੇ ਆਪ ਨੂੰ ਇੰਨਾ ਕੁ ਗੁਪਤ ਰੱਖਿਆ ਸੀ ਤੇ ਅੱਜ ਤੱਕ ਹੀ ਕਿਸੇ ਨੂੰ ਉਹਨਾਂ ਦਾ ਨਾਮ ਨਹੀਂ ਪਤਾ। ਉਹਨਾਂ ਨੇ ਕਦੇ ਕਿਸੇ ਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ। ਪੁਰਾਤਨ ਚੀਨ ਵਿੱਚ ਬਸ ਉਹਨਾਂ ਨੂੰ ਤਿੰਨ ਹੱਸਦੇ ਸਾਧੂਆਂ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀ। ਉਹਨਾਂ ਦੀ ਹਰ ਰੋਜ਼ ਦੀ ਇੱਕ ਹੀ ਰੂਟੀਨ ਸੀ। ਉਹ ਹਰ ਰੋਜ਼ ਕਿਸੇ ਨੇੜਲੇ ਪਿੰਡ ਵਿੱਚ ਚਲੇ ਜਾਂਦੇ ਤੇ ਭਰੇ ਬਾਜ਼ਾਰ ਵਿੱਚ ਖੜ੍ਹ ਕੇ ਹੱਸਣਾ ਸ਼ੁਰੂ ਕਰ ਦਿੰਦੇ। ਉਹ ਕੋਈ ਨਕਲੀ ਹਾਸਾ ਨਹੀਂ, ਸਗੋਂ ਆਪਣੇ ਪੂਰੇ ਮਨ ਨਾਲ ਹੱਸਦੇ ਸੀ। ਉਹ ਇੰਨੀ ਇਕਾਗਰਤਾ ਨਾਲ ਆਪਣਾ ਕੰਮ ਕਰਦੇ ਸੀ ਤੇ ਲੋਕਾਂ ਦਾ ਧਿਆਨ ਆਪਣੇ ਆਪ ਖਿੱਚਿਆ ਚਲਿਆ ਜਾਂਦਾ ਤੇ ਦੇਖਦੇ ਹੀ ਦੇਖਦੇ ਉਹਨਾਂ ਦੇ ਆਲੇ ਦੁਆਲੇ ਅਣਗਿਣਤ ਭੀੜ ਇਕੱਠੀ ਹੋ ਜਾਂਦੀ ਸੀ। ਉਹ ਹੱਸਣ ਵਿੱਚ ਇੰਨੇ ਮਸਤ ਹੋ ਜਾਂਦੇ ਸੀ, ਉਹਨਾਂ ਦੇ ਨੇੜੇ ਖੜ੍ਹੇ ਲੋਕ ਵੀ ਉੱਚੀ ਉੱਚੀ ਹੱਸਣ ਲੱਗ ਜਾਂਦੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉੱਥੇ ਸਾਰਾ ਪਿੰਡ ਹੀ ਇਕੱਠਾ ਹੋ ਜਾਂਦਾ ਤੇ ਦੇਖਦੇ ਹੀ ਦੇਖਦੇ ਸਾਰਾ ਪਿੰਡ ਹੀ ਹਾਸੇ ਦੇ ਸਮੁੰਦਰ ਵਿੱਚ ਵਹਿ ਜਾਂਦਾ। ਜਦੋਂ ਇਸ ਤਰ੍ਹਾਂ ਹੋ ਜਾਂਦਾ, ਉਹ ਸਾਧੂ ਦੂਸਰੇ ਪਿੰਡ ਵਿੱਚ ਚਲੇ ਜਾਂਦੇ। ਉਹ ਨਾ ਤਾਂ ਕੋਈ ਬੋਲਦੇ ਤੇ ਨਾ ਹੀ ਕੋਈ ਉਪਦੇਸ਼ ਉਹਨਾਂ ਲੋਕਾਂ ਨੂੰ ਦੇ ਕੇ ਜਾਂਦੇ ਤੇ ਨਾ ਹੀ ਕੋਈ ਸਿੱਖਿਆ ਵੀ ਦੇ ਕੇ ਜਾਂਦੇ। ਉਹ ਜਿੱਥੇ ਵੀ ਜਾਂਦੇ, ਆਪਣੇ ਹਾਸੇ ਨਾਲ ਇੱਕ ਐਸਾ ਮਾਹੌਲ ਬਣਾ ਦਿੰਦੇ ਸੀ ਤੇ ਲੋਕ ਆਪਣੇ ਕੰਮ ਕਾਰ ਵਿੱਚ ਛੱਡ ਕੇ ਹੀ ਉਹਨਾਂ ਨਾਲ ਉੱਚੀ ਉੱਚੀ ਹੱਸਣ ਲੱਗ ਜਾਂਦੇ ਸੀ। ਇਸ ਤਰ੍ਹਾਂ ਹੌਲੀ ਹੌਲੀ ਪੂਰੇ ਚੀਨ ਵਿੱਚ ਉਹ ਮਸ਼ਹੂਰ ਹੋ ਗਏ ਤੇ ਲੋਕ ਉਹਨਾਂ ਨੂੰ ਬੜਾ ਪਸੰਦ ਕਰਨ ਲੱਗ ਪਏ। ਉਹਨਾਂ ਨੂੰ ਤਿੰਨ ਹੱਸਦੇ ਹੋਏ ਸਾਧੂਆਂ ਦੇ ਨਾਮ ਨਾਲ ਜਾਣਿਆ ਜਾਣ ਲੱਗ ਪਿਆ। ਉਹਨਾਂ ਤੋਂ ਪਹਿਲਾਂ ਤੇ ਉਹਨਾਂ ਤੋਂ ਬਾਅਦ ਵੀ ਕਿਸੇ ਨੇ ਇਸ ਤਕਨੀਕ ਨਾਲ ਪ੍ਰਚਾਰ ਨਹੀਂ ਕੀਤਾ ਤੇ ਜ਼ਿੰਦਗੀ ਸਿਰਫ ਇੱਕ ਹਾਸਾ ਹੋਣੀ ਚਾਹੀਦੀ ਹੈ, ਹੋਰ ਕੁਝ ਨਹੀਂ। ਉਹ ਕਿਸੇ ਦੇ ਉੱਪਰ ਨਹੀਂ ਸੀ ਹੱਸਦੇ ਜਾਂ ਕਿਸੇ ਦਾ ਮਜ਼ਾਕ ਨਹੀਂ ਸੀ ਉਡਾਉਂਦੇ। ਉਹ ਇਸ ਤਰ੍ਹਾਂ ਹੱਸਦੇ ਸੀ ਜਿਵੇਂ ਉਹਨਾਂ ਨੇ ਮਜ਼ਾਕ ਨਹੀਂ ਪੂਰੀ ਦੁਨੀਆ ਮੰਨ ਲਿਆ ਹੋਵੇ, ਜਿਵੇਂ ਉਹਨਾਂ ਨੇ ਉਸ ਡਾਢੇ ਦੇ ਮਜ਼ਾਕ ਨੂੰ ਹੀ ਸਮਝ ਲਿਆ ਹੋਵੇ। ਉਹਨਾਂ ਨੇ ਇੱਕ ਵੀ ਸ਼ਬਦ ਦੀ ਵਰਤੋਂ ਕਰੇ ਬਿਨਾਂ ਹੀ ਪੂਰੇ ਚੀਨ ਵਿੱਚ ਇੰਨਾ ਸਕੂਨ ਫੈਲਾ ਦਿੱਤਾ ਜਿੰਨਾ ਉਹਨਾਂ ਤੋਂ ਪਹਿਲਾਂ ਕਿਸੇ ਨੇ ਬੋਲ ਕੇ ਵੀ ਨਹੀਂ ਸੁਣਾਇਆ। ਲੋਕ ਉਹਨਾਂ ਦਾ ਨਾਮ ਹੀ ਪੁੱਛਦੇ ਤਾਂ ਉਹ ਅੱਗਿਓਂ ਹੱਸ ਪੈਂਦੇ। ਚੀਨ ਵਿੱਚ ਇਸੇ ਤਰ੍ਹਾਂ ਘੁੰਮਦੇ ਘੁਮਾਉਂਦਿਆਂ ਅਜਿਹਾ ਸਮਾਂ ਆਇਆ ਤੇ ਉਹ ਬਿਰਧ ਹੋ ਗਏ। ਇੱਕ ਰਾਤ ਇੱਕ ਪਿੰਡ ਵਿੱਚ ਉਹਨਾਂ ਵਿੱਚੋਂ ਇੱਕ ਸਾਧੂ ਦੀ ਮੌਤ ਹੋ ਗਈ। ਇਸ ਘਟਨਾ ਨੂੰ ਦੇਖ ਕੇ ਸਾਰਾ ਪਿੰਡ ਹੀ ਦੰਗ ਰਹਿ ਗਿਆ। ਉੱਥੋਂ ਦੇ ਲੋਕਾਂ ਨੇ ਇੱਕ ਅਜੀਬੋ-ਗਰੀਬ ਘਟਨਾ ਦੀ ਗਵਾਹੀ ਭਰੀ। ਉਹਨਾਂ ਲੋਕਾਂ ਨੂੰ ਲੱਗਦਾ ਸੀ ਉਹਨਾਂ ਵਿੱਚੋਂ ਇੱਕ ਦੀ ਮੌਤ ਬਾਕੀ ਬਚੇ ਦੋਨਾਂ ਸਾਧੂਆਂ ਨੂੰ ਝੰਜੋੜ ਕੇ ਰੱਖ ਦੇਵੇਗੀ। ਉਹਨਾਂ ਨੂੰ ਰੋਂਦੇ ਦੇਖਣਾ ਵੀ ਦੇਖਣਯੋਗ ਹੋਵੇਗਾ, ਕਿਉਂਕਿ ਅੱਜ ਤੱਕ ਕਿਸੇ ਨੇ ਵੀ ਉਹਨਾਂ ਨੂੰ ਰੋਂਦੇ ਹੋਏ ਨਹੀਂ ਦੇਖਿਆ। ਜਦੋਂ ਸਵੇਰ ਹੋਈ ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਉਹ ਦੋਵੇਂ ਸਾਧੂ ਤੀਸਰੇ ਦੀ ਲਾਸ਼ ਮੂਹਰੇ ਬੈਠ ਕੇ ਜ਼ੋਰ-ਜ਼ੋਰ ਨਾਲ ਹੱਸ ਰਹੇ ਸੀ। ਉਹ ਇਸ ਤਰ੍ਹਾਂ ਹੱਸੇ ਜਿਸ ਤਰ੍ਹਾਂ ਉਹ ਅੱਜ ਤੱਕ ਕਦੇ ਨਹੀਂ ਸੀ ਹੱਸੇ। ਪਿੰਡ ਦੀਆਂ ਕੁਝ ਸੂਝਵਾਨ ਸਤੀਆਂ ਵੀ ਉਹਨਾਂ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕਰੀ, ਆਖਰਕਾਰ ਉਹ ਤੁਹਾਡਾ ਦੋਸਤ ਸੀ। ਇਹ ਸਾਰੀ ਜ਼ਿੰਦਗੀ ਤੁਹਾਡੇ ਨਾਲ ਰਿਹਾ। ਤੁਹਾਨੂੰ ਘੱਟੋ-ਘੱਟ ਉਸ ਦੀ ਮੌਤ 'ਤੇ ਹੱਸਣਾ ਨਹੀਂ ਚਾਹੀਦਾ। ਉਸ ਦਿਨ ਉਹਨਾਂ ਲੋਕਾਂ ਨੇ ਉਹਨਾਂ ਸਾਧੂਆਂ ਨੂੰ ਉਹਨਾਂ ਲੋਕਾਂ ਨੇ ਪਹਿਲੀ ਵਾਰੀ ਬੋਲਦੇ ਸੁਣਿਆ। ਉਹਨਾਂ ਨੇ ਕਿਹਾ, ਅਸੀਂ ਤਾਂ ਹੱਸ ਰਹੇ ਹਾਂ ਕਿਉਂਕਿ ਇਹ ਸ਼ਖਸ ਜਿੱਤ ਗਿਆ ਏ। ਅਸੀਂ ਹਮੇਸ਼ਾ ਸੋਚਦੇ ਸੀ ਕਿ ਸਾਡੇ ਵਿੱਚੋਂ ਪਹਿਲਾਂ ਕੌਣ ਜਾਵੇਗਾ, ਪਰ ਇਸ ਨੇ ਪਹਿਲਾਂ ਮਰ ਕੇ ਸਾਨੂੰ ਹਰਾ ਦਿੱਤਾ ਏ। ਅਸੀਂ ਆਪਣੀ ਹਾਰ ਇਸ ਦੀ ਜਿੱਤ 'ਤੇ ਹੱਸ ਰਹੇ ਹਾਂ। ਇਸ ਦੇ ਇਲਾਵਾ ਇਹ ਸਾਲਾਂ ਬੱਧੀ ਸਾਡੇ ਨਾਲ ਰਿਹਾ। ਅਸੀਂ ਇਕੱਠੇ ਹੱਸੇ। ਅਸੀਂ ਇੱਕ ਦੂਜੇ ਦੀ ਮੌਜੂਦਗੀ ਦਾ ਸਵਾਦ ਲਿਆ। ਉਸ ਨੂੰ ਅੰਤਿਮ ਵਿਦਾਈ ਦੇਣ ਦਾ ਇਸ ਤੋਂ ਵਧੀਆ ਹੋਰ ਕੀ ਤਰੀਕਾ ਹੋ ਸਕਦਾ ਏ? ਅਸੀਂ ਸਿਰਫ਼ ਹੱਸ ਸਕਦੇ ਹਾਂ। ਪਰ ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਵੀ ਸਾਰਾ ਪਿੰਡ ਉਦਾਸ ਸੀ। ਜਦੋਂ ਉਸ ਸਾਧੂ ਦੀ ਮ੍ਰਿਤਕ ਦੇਹ ਨੂੰ ਚਿਖਾ ਉੱਪਰ ਲਟਾਇਆ ਗਿਆ ਤੇ ਪਿੰਡ ਦੇ ਲੋਕਾਂ ਨੂੰ ਅਹਿਸਾਸ ਹੋਇਆ ਕਿ ਉਹ ਦੋਵੇਂ ਸਾਧੂ ਮਜ਼ਾਕ ਨਹੀਂ ਸੀ ਕਰ ਰਹੇ। ਉਹ ਮ੍ਰਿਤਕ ਸਾਧੂ ਵੀ ਹੱਸ ਰਿਹਾ ਸੀ। ਚੀਨ ਵਿੱਚ ਵੀ ਇਹ ਰਿਵਾਜ ਸੀ, ਜਦੋਂ ਕਿਸੇ ਦੀ ਮੌਤ ਹੁੰਦੀ, ਉਸ ਦੇ ਪੁਰਾਣੇ ਕੱਪੜੇ ਲਾਹ ਕੇ ਉਸ ਦੇ ਸਰੀਰ ਨੂੰ ਨਵ੍ਹਾ ਕੇ ਉਸ ਦੇ ਨਵੇਂ ਕੱਪੜੇ ਪਵਾ ਦਿੱਤੇ ਜਾਂਦੇ ਸੀ। ਪਰ ਮਰਨ ਤੋਂ ਪਹਿਲਾਂ ਉਸ ਸਾਧੂ ਨੇ ਆਪਣੇ ਸਾਥੀਆਂ ਨੂੰ ਉਸ ਦੇ ਕੱਪੜੇ ਬਦਲਣ ਤੋਂ ਮਨ੍ਹਾ ਕੀਤਾ ਸੀ। ਉਸ ਨੇ ਕਿਹਾ ਸੀ ਕਿ ਮੇਰਾ ਇਸ਼ਨਾਨ ਵੀ ਨਾ ਕਰਾਇਓ, ਕਿਉਂਕਿ ਮੈਂ ਕਦੇ ਅਸ਼ੁੱਧ ਹੋਇਆ ਹੀ ਨਹੀਂ। ਮੇਰੀ ਜ਼ਿੰਦਗੀ 'ਚ ਮੇਰੇ ਹਿੱਸੇ ਇੰਨੇ ਹਾਸੇ ਆਏ ਕਿ ਸਤੁੱਧਤਾ ਲਈ ਕੋਈ ਜਗ੍ਹਾ ਬਚੀ ਵੀ ਨਹੀਂ। ਮੈਂ ਆਪਣੇ ਮਨ 'ਤੇ ਕੋਈ ਧੂੜ ਜਮ੍ਹਾਂ ਨਹੀਂ ਹੋਣ ਦਿੱਤੀ। ਹਾਸੇ ਹਮੇਸ਼ਾ ਜ਼ਬਾਨ 'ਤੇ ਤਾਜ਼ੇ ਹੁੰਦੇ ਨੇ, ਇਸ ਲਈ ਮੈਨੂੰ ਨਵ੍ਹਾ ਕੇ ਮੇਰੇ ਕੱਪੜੇ ਨਾ ਬਦਲਿਓ। ਜਦੋਂ ਉਸ ਸਾਧੂ ਦੀ ਦੇਹ ਨੂੰ ਲਾਂਬੂ ਲਗਾਇਆ ਗਿਆ ਤੇ ਲੋਕਾਂ ਨੂੰ ਪਤਾ ਲੱਗਿਆ ਤੇ ਉਸ ਸਾਧੂ ਨੇ ਕੁਝ ਪਟਾਕੇ ਆਪਣੇ ਕੁੜਤੇ ਵਿੱਚ ਲੁਕੋ ਕੇ ਰੱਖੇ ਸੀ, ਜੋ ਚੱਲਣ ਤੋਂ ਬਾਅਦ ਅਸਮਾਨ ਨੂੰ ਰੰਗ ਬਰੰਗਾ ਕਰ ਗਏ।
ਇਹ ਦੇਖ ਕੇ ਸਾਰਾ ਪਿੰਡ ਹੀ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਿਆ। ਇਸ ਤਰ੍ਹਾਂ ਉਹ ਤੀਸਰਾ ਸਾਧੂ ਵੀ ਲੋਕਾਂ ਵਿੱਚ ਹਾਸੇ ਵੰਡ ਗਿਆ। ਉਹਨਾਂ ਵਿੱਚੋਂ ਇੱਕ ਸਾਧੂ ਬੋਲਿਆ, "ਓ ਚਲਾਕ ਬੰਦਿਆ, ਤੂੰ ਸਾਨੂੰ ਇੱਕ ਵਾਰ ਫੇਰ ਹਰਾ ਦਿੱਤਾ। ਤੇਰੇ ਵੱਲੋਂ ਪਿੰਡ ਵਾਲਿਆਂ ਦੇ ਚਿਹਰਿਆਂ 'ਤੇ ਪੈਦਾ ਕੀਤੀ ਇਹ ਮੁਸਕਰਾਹਟ ਸ਼ਾਇਦ ਆਖ਼ਰੀ ਸੀ।"